ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, hukamnama Insights ਵਿਚਾਰ ਚਰਚਾ ਦੀ ਇਸ ਕੜੀ ਵਿੱਚ ਆਪ ਸਭ ਦਾ ਬਹੁਤ ਨਿੱਘਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਅ, ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਪਾਵਨ ਹੁਕਮਨਾਮਾ ਸਾਹਿਬ ਆਇਆ ਹੈ, ਉਸ 'ਤੇ ਮਿਲ ਕੇ ਵਿਚਾਰ ਕਰਾਂਗੇ।
ਜੀ।
ਸਾਡੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬ ਦੇ ਜੋ ਅਨਮੋਲ ਬਚਨ ਨੇ, ਉਹਨਾਂ ਨੂੰ ਪਿਆਰ ਨਾਲ, ਨਿਮਰਤਾ ਨਾਲ ਸਮਝੀਏ ਤੇ ਉਹਨਾਂ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਿਲਕੁਲ। ਤੇ ਅੱਜ ਦਾ ਇਹ ਪਾਵਨ ਹੁਕਮਨਾਮਾ ਸਾਹਿਬ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉੱਤੇ ਸੁਭਾਇਮਾਨ ਹੈ।
ਅੰਗ ਛੇ ਸੌ।
ਜੀ, ਇਹ ਬਾਣੀ ਸੋਰਠ ਰਾਗ ਵਿੱਚ ਹੈ ਤੇ ਇਸ ਦੇ ਰਚਨਾਹਾਰ ਨੇ ਤੀਸਰੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ।
ਗੁਰੂ ਅਮਰਦਾਸ ਜੀ।
ਹਾਂਜੀ, ਗੁਰੂ ਸਾਹਿਬ ਨਾ ਸਾਨੂੰ ਜੀਵਨ ਦੀ ਅਸਲ ਸੱਚਾਈ ਦੱਸ ਰਹੇ ਨੇ ਤੇ ਨਾਲੇ ਉਹ ਰਾਹ ਵੀ ਜਿਸ ਤੇ ਚੱਲ ਕੇ ਸਦਾ ਦੀ ਖੁਸ਼ੀ ਮਿਲਦੀ ਹੈ।
ਬਿਲਕੁਲ।
ਤਾਂ ਆਓ ਸਭ ਤੋਂ ਪਹਿਲਾਂ ਪੂਰੀ ਸ਼ਰਧਾ ਨਾਲ ਬਾਣੀ ਸਰਵਣ ਕਰੀਏ, ਫਿਰ ਇਸ ਦੇ ਡੂੰਘੇ ਅਰਥਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ।
ਸੋਰਠ ਮਹਿਲਾ ਤੀਜਾ। ਭਗਤ ਖਜ਼ਾਨਾ ਭਗਤਨ ਕੋ ਦੀਆ, ਨਾਉ ਹਰ ਧਨ ਸੱਚ ਸੋਏ।
ਜੀ, ਸਤਿਗੁਰੂ ਪਾਤਸ਼ਾਹ ਨਾ ਸ਼ੁਰੂ 'ਚ ਹੀ ਇੱਕ ਬਹੁਤ ਵੱਡੀ ਮਤਲਬ ਬਖਸ਼ਿਸ਼ ਦੀ ਗੱਲ ਕਰ ਰਹੇ ਨੇ।
ਹਾਂਜੀ।
ਕਹਿੰਦੇ ਨੇ ਕਿ ਪਰਮਾਤਮਾ ਨੇ ਆਪਣੇ ਪਿਆਰੇ ਭਗਤਾਂ ਨੂੰ, ਜਿਨ੍ਹਾਂ ਦੇ ਦਿਲ 'ਚ ਪ੍ਰੇਮ ਹੈ, ਉਹਨਾਂ ਨੂੰ ਇੱਕ ਖਾਸ ਖਜ਼ਾਨਾ ਦਿੱਤਾ।
ਖਜ਼ਾਨਾ।
ਹਾਂਜੀ, ਪਰ ਇਹ ਕੋਈ ਦੁਨੀਆ ਦੀ ਦੌਲਤ ਨਹੀਂ, ਕੋਈ ਪਦਾਰਥ ਨਹੀਂ, ਇਹ ਹੈ ਭਗਤੀ ਦਾ ਖਜ਼ਾਨਾ।
ਭਗਤੀ ਦਾ ਖਜ਼ਾਨਾ, ਵਾਹ! ਇਹ ਸੁਣ ਕੇ ਹੀ ਨਾ ਮਨ 'ਚ ਇੱਕ ਵੱਖਰੀ ਜਿਹੀ ਭਾਵਨਾ ਆਉਂਦੀ ਹੈ। ਆਪਾਂ ਆਮ ਤੌਰ ਤੇ ਤਾਂ ਖਜ਼ਾਨੇ ਦਾ ਮਤਲਬ ਸੋਨਾ, ਚਾਂਦੀ, ਪੈਸਾ ਧੇਲਾ ਸਮਝਦੇ ਹਾਂ, ਪਰ ਇੱਥੇ ਗੱਲ ਹੋ ਰਹੀ ਹੈ ਆਤਮਿਕ ਦੌਲਤ ਦੀ। ਇਹ ਖਜ਼ਾਨਾ ਹੈ ਕੀ ਅਸਲ 'ਚ?
ਬਿਲਕੁਲ, ਤੁਸੀਂ ਸਹੀ ਸਮਝਿਆ। ਗੁਰੂ ਸਾਹਿਬ ਅੱਗੇ ਆਪ ਹੀ ਦੱਸਦੇ ਨੇ, ਨਾਉ ਹਰ ਧਨ ਸੱਚ ਸੋਏ।
ਅੱਛਾ।
ਇਹ ਖਜ਼ਾਨਾ ਹੈ ਹਰੀ ਪ੍ਰਮਾਤਮਾ ਦਾ ਨਾਮ। ਇਹੀ ਨਾਮ ਧਨ, ਦੇਖੋ ਜੀ, ਅਸਲੀ, ਸੱਚੀ ਤੇ ਹਮੇਸ਼ਾ ਰਹਿਣ ਵਾਲੀ ਪੂੰਜੀ ਹੈ।
ਸੱਚੀ ਪੂੰਜੀ।
ਸੱਚ ਹੈ ਤੇ ਕੱਲ ਨੂੰ ਵੀ ਸੱਚ ਰਹੇਗਾ।
ਹਮੇਸ਼ਾ ਨਾਲ ਨਿਭਣ ਵਾਲਾ।
ਬਿਲਕੁਲ। ਦੁਨੀਆ ਦਾ ਪੈਸਾ ਤਾਂ ਅੱਜ ਹੈ, ਕੱਲ ਨਹੀਂ, ਪਰ ਨਾਮ ਧਨ ਹਮੇਸ਼ਾ ਕਾਇਮ ਰਹਿੰਦਾ। ਇਹ ਰੱਬ ਵੱਲੋਂ ਆਪਣੇ ਭਗਤਾਂ ਲਈ ਸਭ ਤੋਂ ਵੱਡੀ ਦਾਤ ਹੈ ਜੀ।
ਅਖੁੱਟ ਨਾਮ ਧਨ ਕਦੇ ਨਿਖੁੱਟੈ ਨਾਹੀ, ਕਿਨੈ ਨ ਕੀਮਤ ਹੋਏ।
ਹੁਣ ਦੇਖੋ, ਉਸ ਨਾਮ ਧਨ ਦੀ ਖਾਸੀਅਤ ਦੱਸੀ ਜਾ ਰਹੀ ਹੈ। ਇਹ ਅਖੁੱਟ ਹੈ।
ਅਖੁੱਟ, ਇਸ ਦਾ ਕੀ ਮਤਲਬ ਹੋਇਆ?
ਅਖੁੱਟ ਮਤਲਬ ਜਿਹੜਾ ਕਦੇ ਖੁੱਟਦਾ ਨਹੀਂ, ਕਦੇ ਮੁੱਕਦਾ ਨਹੀਂ। ਜਿੰਨਾ ਮਰਜ਼ੀ ਵੰਡ ਲਓ, ਜਿੰਨਾ ਮਰਜ਼ੀ ਸਿਮਰਨ ਕਰ ਲਓ, ਇਹ ਘਟਦਾ ਨਹੀਂ, ਸਗੋਂ ਵੱਧਦਾ ਜਾਂਦਾ।
ਵਾਹ!
ਤੇ ਦੂਜੀ ਗੱਲ, ਕਦੇ ਨਿਖੁੱਟੇ ਨਹੀਂ, ਮਤਲਬ ਇਹ ਕਦੇ ਖਾਲੀ ਨਹੀਂ ਹੁੰਦਾ, ਕਦੇ ਕਮੀ ਨਹੀਂ ਆਉਂਦੀ ਇਸ 'ਚ।
ਇਹ ਤਾਂ ਕਮਾਲ ਦੀ ਗੱਲ ਹੈ। ਦੁਨੀਆ ਦੇ ਤਾਂ ਸਾਰੇ ਖਜ਼ਾਨੇ ਵਰਤਿਆਂ ਮੁੱਕ ਜਾਂਦੇ ਨੇ, ਪਰ ਨਾਮ ਧਨ ਕਦੇ ਨਹੀਂ ਮੁੱਕਦਾ।
ਹਾਂ
ਤੇ ਅੱਗੇ ਕਿਹਾ ਹੈ, ਕਿਨੈ ਨਾ ਕੀਮਤ ਹੋਏ।
ਇਸ ਦਾ ਕੀ ਭਾਵ ਹੈ ਜੀ?
ਇਸ ਦਾ ਭਾਵ ਇਹ ਹੈ ਜੀ ਕਿ ਇਸ ਨਾਮ ਧਨ ਦਾ ਕੋਈ ਮੁੱਲ ਲਾ ਹੀ ਨਹੀਂ ਸਕਦਾ।
ਕੋਈ ਵੀ ਨਹੀਂ।
ਕੋਈ ਵੀ ਨਹੀਂ। ਦੁਨੀਆ ਦੀ ਕੋਈ ਕਰੰਸੀ, ਕੋਈ ਦੌਲਤ, ਸੋਨਾ, ਚਾਂਦੀ, ਹੀਰੇ, ਮੋਤੀ, ਕੁਝ ਵੀ ਇਸ ਨਾਮ ਧਨ ਨੂੰ ਖਰੀਦ ਨਹੀਂ ਸਕਦਾ। ਇਹ ਤਾਂ ਅਮੋਲਕ ਹੈ, ਇਸ ਦੀ ਕੀਮਤ ਹੈ ਹੀ ਨਹੀਂ।
ਫਿਰ ਇਹ ਮਿਲਦਾ ਕਿਵੇਂ ਹੈ?
ਇਹ ਸਿਰਫ ਤੇ ਸਿਰਫ ਗੁਰੂ ਦੀ ਕਿਰਪਾ ਨਾਲ, ਰੱਬ ਦੀ ਬਖਸ਼ਿਸ਼ ਨਾਲ ਹੀ ਮਿਲਦਾ ਹੈ, ਕਿਸੇ ਦੁਨਿਆਵੀ ਚੀਜ਼ ਨਾਲ ਨਹੀਂ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਜ਼ਿੰਦਗੀ 'ਚ ਅਸਲੀ ਕੀਮਤੀ ਚੀਜ਼ਾਂ ਪੈਸੇ ਨਾਲ ਨਹੀਂ ਮਿਲਦੀਆਂ।
ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋਏ।
ਤੇ ਜਿਨ੍ਹਾਂ ਭਾਗਾਂ ਵਾਲਿਆਂ ਨੂੰ ਇਹ ਸੱਚਾ ਹਮੇਸ਼ਾ ਰਹਿਣ ਵਾਲਾ ਨਾਮ ਧਨ ਮਿਲ ਜਾਂਦਾ ਹੈ ਨਾ, ਉਹਨਾਂ ਨੂੰ ਫਿਰ ਮਿਲਦਾ ਕੀ ਹੈ?
ਹਾਂਜੀ,
ਗੁਰੂ ਸਾਹਿਬ ਕਹਿੰਦੇ ਨੇ, ਮੁਖ ਉਜਲੇ ਹੋਏ, ਉਹਨਾਂ ਦੇ ਚਿਹਰੇ ਰੋਸ਼ਨ ਹੋ ਜਾਂਦੇ ਨੇ।
ਚਿਹਰੇ ਰੋਸ਼ਨ, ਮਤਲਬ ਲੋਕਾਂ 'ਚ ਇੱਜ਼ਤ ਮਿਲਦੀ ਹੈ।
ਹਾਂ ਹਾਂਜੀ, ਲੋਕ ਪਰਲੋਕ ਦੋਵਾਂ ਥਾਵਾਂ ਤੇ ਇੱਜ਼ਤ, ਮਾਣ, ਸਤਕਾਰ ਮਿਲਦਾ ਹੈ। ਉਹਨਾਂ ਦੇ ਅੰਦਰੋਂ ਤੇ ਬਾਹਰੋਂ, ਮਤਲਬ ਹਰ ਪਾਸਿਓਂ ਕਾਲਖ ਮਿਟ ਜਾਂਦੀ ਹੈ।
ਮੁਖ ਉਜਲੇ ਹੋਏ, ਇਹਦਾ ਮਤਲਬ ਸਿਰਫ ਬਾਹਰੀ ਇੱਜ਼ਤ ਹੀ ਨਹੀਂ ਹੋਣਾ, ਸ਼ਾਇਦ ਕੋਈ ਹੋਰ ਡੂੰਘਾ ਮਤਲਬ ਵੀ ਹੋਵੇਗਾ।
ਬਿਲਕੁਲ, ਬਹੁਤ ਵਧੀਆ ਪੁੱਛਿਆ। ਅਸਲ 'ਚ ਮੁਖ ਉਜਲਾ ਹੋਣ ਦਾ ਭਾਵ ਹੈ ਅੰਦਰੋਂ ਸਾਫ਼ ਹੋ ਜਾਣਾ, ਆਤਮਾ ਦਾ ਸ਼ੁੱਧ ਹੋ ਜਾਣਾ।
ਅੱਛਾ।
ਜਦੋਂ ਅੰਦਰ ਨਾਮ ਦਾ ਚਾਨਣ ਹੁੰਦਾ ਨਾ, ਤਾਂ ਵਿਕਾਰਾਂ ਦੀ ਮੈਲ ਧੋਤੀ ਜਾਂਦੀ ਹੈ, ਮਨ ਸ਼ਾਂਤ ਹੋ ਜਾਂਦਾ ਹੈ ਤੇ ਚਿਹਰੇ ਤੇ ਆਪਣੇ ਆਪ ਇੱਕ ਖਾਸ ਨੂਰ ਆ ਜਾਂਦਾ ਹੈ, ਇੱਕ ਖਿੜਾਓ ਜਿਹਾ।
ਹੂੰ ਤੇ ਸਭ ਤੋਂ ਵੱਡਾ ਫਲ?
ਤੇ ਇਸ ਨਾਮ ਧਨ ਦਾ ਸਭ ਤੋਂ ਵੱਡਾ ਫਲ, ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਹਰ ਪਾਇਆ ਸੱਚ ਸੋਏ।
ਹਰੀ ਨੂੰ ਪਾ ਲਿਆ।
ਹਾਂਜੀ, ਉਸ ਉਸ ਸੱਚੇ ਹਮੇਸ਼ਾ ਰਹਿਣ ਵਾਲੇ ਰੱਬ ਨੂੰ ਪਾ ਲੈਂਦੇ ਨੇ, ਉਸ ਨਾਲ ਇੱਕਮਿਕ ਹੋ ਜਾਂਦੇ ਨੇ।
ਹੂੰ
ਸੋ ਨਾਮ ਧਨ ਰੱਬ ਤੱਕ ਪਹੁੰਚਣ ਦਾ ਰਸਤਾ ਵੀ ਹੈ ਤੇ ਮੰਜ਼ਿਲ ਵੀ।
ਮਨ ਮੇਰੇ ਗੁਰ ਸਬਦੀ ਹਰ ਪਾਇਆ ਜਾਏ।
ਇਹ ਆ ਗਈ ਜੀ ਇਸ ਸ਼ਬਦ ਦੀ ਰਹਾਉ ਦੀ ਤੁਕ।
ਰਹਾਓ।
ਹਾਂਜੀ, ਰਹਾਉ ਦਾ ਮਤਲਬ ਹੁੰਦਾ ਹੈ ਠਹਿਰਨਾ, ਰੁਕ ਕੇ ਸੋਚਣਾ, ਵਿਚਾਰਨਾ। ਇਹ ਤੁਕ ਨਾ ਪੂਰੇ ਸ਼ਬਦ ਦਾ ਜੋ ਕੇਂਦਰੀ ਖਿਆਲ ਹੈ, ਜੋ ਮੁੱਖ ਸਿਧਾਂਤ ਹੈ, ਉਹਨੂੰ ਦੱਸਦੀ ਹੈ।
ਤੇ ਇੱਥੇ ਗੁਰੂ ਸਾਹਿਬ ਮਨ ਨੂੰ ਸਮਝਾ ਰਹੇ ਨੇ।
ਹਾਂਜੀ, ਆਪਣੇ ਮਨ ਨੂੰ ਤੇ ਮਨ ਰਾਹੀਂ ਸਾਨੂੰ ਸਾਰਿਆਂ ਨੂੰ। ਗੁਰਬਾਣੀ 'ਚ ਅਕਸਰ ਹੀ ਮਨ ਨੂੰ ਸੰਬੋਧਨ ਹੁੰਦਾ ਹੈ, ਕਿਉਂਕਿ ਭਟਕਦਾ ਤਾਂ ਮਨ ਹੀ ਹੈ ਤੇ ਸਮਝਾਉਣਾ ਵੀ ਮਨ ਨੂੰ ਹੀ ਪੈਂਦਾ ਹੈ।
ਤੇ ਕੀ ਸਮਝਾ ਰਹੇ ਨੇ ਗੁਰੂ ਸਾਹਿਬ ਇੱਥੇ?
ਗੁਰੂ ਸਾਹਿਬ ਮਨ ਨੂੰ ਕਹਿ ਰਹੇ ਨੇ, ਹੇ ਮੇਰੇ ਮਨ, ਜੇ ਤੂੰ ਉਸ ਹਰੀ ਨੂੰ ਪਾਉਣਾ ਚਾਹੁੰਨਾ ਜਿਸ ਦੀ ਗੱਲ ਹੁਣੇ ਹੋਈ ਹੈ, ਤਾਂ ਉਹਦਾ ਰਸਤਾ ਕੀ ਹੈ?
ਹਾਂਜੀ,
ਉਹ ਰਸਤਾ ਹੈ ਗੁਰ ਸਬਦੀ, ਗੁਰੂ ਦੇ ਸ਼ਬਦ ਰਾਹੀਂ।
ਸਿਰਫ ਗੁਰੂ ਦੇ ਸ਼ਬਦ ਰਾਹੀਂ।
ਕੇਵਲ ਤੇ ਕੇਵਲ ਗੁਰੂ ਦੇ ਸ਼ਬਦ ਨੂੰ ਕਮਾ ਕੇ, ਉਸ ਨੂੰ ਸਮਝ ਕੇ, ਜੀਵਨ 'ਚ ਧਾਰਨ ਕਰਕੇ ਹੀ ਰੱਬ ਮਿਲ ਸਕਦਾ ਹੈ। ਗੁਰੂ ਦਾ ਸ਼ਬਦ ਹੀ ਉਹ ਗਿਆਨ ਹੈ, ਉਹ ਚਾਨਣ ਹੈ ਜਿਹੜਾ ਸਾਨੂੰ ਭਟਕਣ ਤੋਂ ਬਚਾ ਕੇ ਰੱਬ ਦੇ ਰਾਹ ਤੇ ਤੋਰਦਾ ਹੈ।
ਬਿਨ ਸਬਦੈ ਜਗ ਭੁੱਲਦਾ ਫਿਰਦਾ, ਦਰਗਹਿ ਮਿਲੇ ਸਜਾਏ। ਰਹਾਓ।
ਹੁਣ ਰਹਾਉ ਦੀ ਇਸ ਦੂਜੀ ਲਾਈਨ 'ਚ ਗੁਰੂ ਸਾਹਿਬ ਇੱਕ ਤਰ੍ਹਾਂ ਨਾਲ ਚੇਤਾਵਨੀ ਦੇ ਰਹੇ ਨੇ।
ਚੇਤਾਵਨੀ।
ਹਾਂਜੀ, ਜਾਂ ਕਹਿ ਲਓ ਕਿ ਗੁਰੂ ਸ਼ਬਦ ਦੀ ਮਹੱਤਤਾ ਨੂੰ ਹੋਰ ਪੱਕਾ ਕਰ ਰਹੇ ਨੇ।
ਹਾਂ,
ਕਹਿੰਦੇ ਨੇ ਕਿ ਜੇਕਰ ਬੰਦਾ ਗੁਰੂ ਦੇ ਸ਼ਬਦ ਦਾ ਆਸਰਾ ਨਹੀਂ ਲੈਂਦਾ, ਉਹਦੀ ਸੇਧ ਤੋਂ ਬਿਨਾਂ ਜਿਉਂਦਾ, ਤਾਂ ਜੱਗ ਭੁੱਲਦਾ ਫਿਰਦਾ ਹੈ।
ਭੁੱਲਿਆ ਫਿਰਦਾ।
ਹਾਂਜੀ, ਇਹ ਦੁਨੀਆ ਮਤਲਬ ਕਿ ਜੀਵ ਭੁੱਲਿਆ ਭਟਕਿਆ ਫਿਰਦਾ, ਕੁਰਾਹੇ ਪਿਆ ਰਹਿੰਦਾ।
ਭੁੱਲਦਾ ਫਿਰਦਾ ਦਾ ਕੀ ਮਤਲਬ ਹੋਇਆ ਜੀ?
ਕਿਸ ਚੀਜ਼ ਤੋਂ ਭੁੱਲਿਆ ਹੋਇਆ?
ਆਪਣੇ ਜੀਵਨ ਦੇ ਅਸਲ ਮਕਸਦ ਤੋਂ ਭੁੱਲਿਆ ਹੋਇਆ।
ਉਹ ਭੁੱਲ ਗਿਆ ਕਿ ਉਹ ਇੱਥੇ ਆਇਆ ਕਿਉਂ ਸੀ, ਉਹਦਾ ਅਸਲੀ ਘਰ ਕਿੱਥੇ ਹੈ, ਉਹਨੇ ਕਰਨਾ ਕੀ ਸੀ। ਬਸ ਦੁਨੀਆ ਦੇ ਪਦਾਰਥਾਂ 'ਚ, ਰਿਸ਼ਤਿਆਂ 'ਚ, ਮਾਇਆ ਦੇ ਜਾਲ 'ਚ ਹੀ ਉਲਝਿਆ ਰਹਿੰਦਾ।
ਤੇ ਜਿਹੜਾ ਰਾਹ ਭੁੱਲ ਜਾਵੇ, ਉਹ ਤਾਂ ਭਟਕਦਾ ਹੀ ਹੈ।
ਬਿਲਕੁਲ। ਤੇ ਇਸ ਭਟਕਣ ਦਾ, ਇਸ ਭੁੱਲ ਦਾ ਨਤੀਜਾ ਕੀ ਨਿਕਲਦਾ ਹੈ? ਦਰਗਾਹ ਮਿਲੇ ਸਜਾਏ।
ਸਜ਼ਾ ਮਿਲਦੀ ਹੈ।
ਹਾਂਜੀ, ਜਦੋਂ ਅੰਤ ਵੇਲੇ ਉਹ ਰੱਬ ਦੀ ਦਰਗਾਹ 'ਚ ਜਾਂਦਾ ਤਾਂ ਉਹਨੂੰ ਇਸ ਭੁੱਲ ਦੀ, ਸ਼ਬਦ ਤੋਂ ਮੂੰਹ ਮੋੜਨ ਦੀ ਸਜ਼ਾ ਮਿਲਦੀ ਹੈ। ਮਤਲਬ ਮੁੜ ਜਨਮ ਮਰਨ ਦੇ ਗੇੜ 'ਚ ਪੈਣਾ ਪੈਂਦਾ, ਆਤਮਿਕ ਸ਼ਾਂਤੀ ਤੇ ਖੁਸ਼ੀ ਤੋਂ ਦੂਰ ਰਹਿ ਜਾਂਦਾ। ਇਸ ਲਈ ਗੁਰੂ ਦਾ ਸ਼ਬਦ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ।
ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ।
ਹੁਣ ਦੇਖੋ, ਗੁਰੂ ਸਾਹਿਬ ਇੱਕ ਹੋਰ ਵੱਡੀ ਸੱਚਾਈ ਦੱਸ ਰਹੇ ਨੇ।
ਅੱਛਾ ਜੀ।
ਸਾਡਾ ਧਿਆਨ ਬਾਹਰਲੇ ਦੁਸ਼ਮਣਾਂ ਤੋਂ ਹਟਾ ਕੇ ਸਾਡੇ ਅੰਦਰ ਜਿਹੜੇ ਦੁਸ਼ਮਣ ਬੈਠੇ ਨੇ, ਉਹਨਾਂ ਵੱਲ ਲਿਆ ਰਹੇ ਨੇ। ਕਹਿੰਦੇ ਨੇ ਕਿ ਇਸ ਸਰੀਰ ਰੂਪੀ ਘਰ ਦੇ ਅੰਦਰ ਹੀ ਪੰਜ ਚੋਰ ਰਹਿੰਦੇ ਨੇ।
ਪੰਜ ਚੋਰ।
ਹਾਂਜੀ, ਇਹ ਬਾਹਰੋਂ ਨਹੀਂ ਆਉਂਦੇ, ਸਾਡੇ ਅੰਦਰ ਹੀ ਨੇ।
ਪੰਜ ਚੋਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਦਾ ਜ਼ਿਕਰ ਤਾਂ ਗੁਰਬਾਣੀ 'ਚ ਬਾਰ-ਬਾਰ ਆਉਂਦਾ ਹੈ, ਪਰ ਇਹਨਾਂ ਨੂੰ ਚੋਰ ਕਿਉਂ ਕਿਹਾ ਗਿਆ? ਇਹ ਕੀ ਚੋਰੀ ਕਰਦੇ ਨੇ ਸਾਡਾ?
ਬਹੁਤ ਵਧੀਆ ਸਵਾਲ ਪੁੱਛਿਆ ਜੀ। ਇਹਨਾਂ ਨੂੰ ਚੋਰ ਤਾਂ ਕਿਹਾ ਕਿਉਂਕਿ ਇਹ ਚੁੱਪਚਾਪ ਸਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਤੇ ਸਾਡੀ ਸਭ ਤੋਂ ਕੀਮਤੀ ਚੀਜ਼ ਚੋਰੀ ਕਰ ਲੈਂਦੇ ਨੇ।
ਸਭ ਤੋਂ ਕੀਮਤੀ ਚੀਜ਼ ਉਹ ਕਿਹੜੀ ਏ?
ਉਹ ਹੈ ਸਾਡਾ ਆਤਮਿਕ ਸਰਮਾਇਆ, ਸਾਡੇ ਗੁਣ, ਸਾਡੀ ਸ਼ਾਂਤੀ, ਸਾਡਾ ਆਤਮਿਕ ਬਲ, ਸਾਡਾ ਨਾਮ ਧਨ।
ਅੱਛਾ।
ਦੇਖੋ, ਕਾਮ ਵਾਸ਼ਨਾ ਸਾਨੂੰ ਨੇਕੀ ਤੋਂ ਦੂਰ ਕਰਦੀ ਹੈ, ਗੁੱਸਾ ਸਾਡੀ ਸ਼ਾਂਤੀ ਖੋਹ ਲੈਂਦਾ, ਲੋਭ ਸਾਨੂੰ ਸਬਰ ਤੋਂ ਦੂਰ ਕਰਦਾ, ਮੋਹ ਸਾਨੂੰ ਰੱਬ ਨਾਲੋਂ ਤੋੜ ਕੇ ਮਾਇਆ 'ਚ ਫਸਾਉਂਦਾ ਤੇ ਹੰਕਾਰ ਸਾਨੂੰ ਨਿਮਰਤਾ ਤੋਂ ਦੂਰ ਲੈ ਜਾਂਦਾ। ਇੰਜ ਇਹ ਪੰਜੇ ਮਿਲ ਕੇ ਸਾਡੀ ਆਤਮਿਕ ਜ਼ਿੰਦਗੀ ਨੂੰ ਅੰਦਰੋਂ ਅੰਦਰੀ ਲੁੱਟੀ ਜਾਂਦੇ ਨੇ।
ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੇ ਕੋਏ, ਨ ਸੁਣੈ ਪੁਕਾਰਾ।
ਇੱਥੇ ਗੱਲ ਹੋਰ ਸਾਫ਼ ਹੋ ਗਈ। ਇਹ ਪੰਜੇ ਚੋਰ ਲੁੱਟਦੇ ਕੀ ਨੇ? ਅੰਮ੍ਰਿਤ।
ਅੰਮ੍ਰਿਤ।
ਹਾਂਜੀ, ਅੰਮ੍ਰਿਤ ਮਤਲਬ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ, ਰੱਬ ਦੀ ਯਾਦ, ਸਿਮਰਨ, ਚੰਗੇ ਗੁਣ, ਸ਼ਾਂਤੀ, ਸਹਿਜ। ਇਹ ਸਭ ਕੁਝ ਇਹ ਪੰਜੇ ਵਿਕਾਰ ਸਾਡੇ ਅੰਦਰੋਂ ਲੁੱਟ ਲੈਂਦੇ ਨੇ।
ਪਰ ਸਾਨੂੰ ਪਤਾ ਕਿਉਂ ਨਹੀਂ ਲੱਗਦਾ?
ਸਮੱਸਿਆ ਇਹੀ ਹੈ ਕਿ ਮਨਮੁਖ ਨਹੀਂ ਬੂਝੇ। ਮਨਮੁਖ ਕੌਣ ਹੁੰਦਾ? ਜਿਹੜਾ ਗੁਰੂ ਦੀ ਗੱਲ ਛੱਡ ਕੇ ਆਪਣੇ ਮਨ ਪਿੱਛੇ ਤੁਰਦਾ, ਆਪਣੀਆਂ ਇੰਦਰੀਆਂ ਦਾ ਗੁਲਾਮ ਹੁੰਦਾ। ਇਹੋ ਜਿਹਾ ਬੰਦਾ ਸਮਝਦਾ ਹੀ ਨਹੀਂ ਕਿ ਉਹਦੇ ਅੰਦਰ ਇਹ ਲੁੱਟ ਹੋ ਰਹੀ ਹੈ।
ਉਸ ਨੂੰ ਅਹਿਸਾਸ ਹੀ ਨਹੀਂ ਹੁੰਦਾ ਕਿ ਉਹਦਾ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਹੈ।
ਹਾਂਜੀ, ਬਿਲਕੁਲ। ਉਹ ਤਾਂ ਇਹਨਾਂ ਵਿਕਾਰਾਂ ਨੂੰ ਹੀ ਆਪਣਾ ਮਿੱਤਰ ਸਮਝੀ ਬੈਠਾ ਹੁੰਦਾ ਤੇ ਜਦੋਂ ਇਹ ਪੰਜੇ ਚੋਰ ਉਹਦਾ ਸਾਰਾ ਕੁਝ ਲੁੱਟ ਲੈਂਦੇ ਨੇ, ਉਹਨੂੰ ਕੰਗਾਲ ਕਰ ਦਿੰਦੇ ਨੇ, ਦੁੱਖਾਂ 'ਚ ਧੱਕ ਦਿੰਦੇ ਨੇ, ਤਾਂ ਫਿਰ ਉਹ ਰੌਲਾ ਪਾਉਂਦਾ, ਦੁਹਾਈ ਦਿੰਦਾ, ਪਰ ਉਸ ਵੇਲੇ ਕੋਈ ਨਾ ਸੁਣੇ ਪੁਕਾਰਾ।
ਫਿਰ ਕੋਈ ਨਹੀਂ ਸੁਣਦਾ।
ਕੋਈ ਉਹਦੀ ਪੁਕਾਰ ਨਹੀਂ ਸੁਣਦਾ, ਕੋਈ ਮਦਦ ਨਹੀਂ ਕਰ ਸਕਦਾ।
ਕਿਉਂ? ਕਿਉਂਕਿ ਉਹਨੇ ਆਪ ਹੀ ਗੁਰੂ ਦਾ ਪੱਲਾ ਛੱਡ ਦਿੱਤਾ ਸੀ, ਸ਼ਬਦ ਦਾ ਆਸਰਾ ਛੱਡ ਦਿੱਤਾ ਸੀ। ਜਿਸ ਨੇ ਉਹਨੂੰ ਬਚਾਉਣਾ ਸੀ, ਉਸ ਤੋਂ ਤਾਂ ਉਹ ਆਪ ਹੀ ਦੂਰ ਹੋ ਗਿਆ।
ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ।
ਸ਼ਬਦ ਦੀ ਇਸ ਆਖਰੀ ਤੁਕ 'ਚ ਨਾ ਗੁਰੂ ਸਾਹਿਬ ਇੱਕ ਪੂਰੀ ਤਸਵੀਰ ਦਿਖਾ ਰਹੇ ਨੇ ਉਸ ਦੁਨੀਆ ਦੀ ਜਿਹੜੀ ਗੁਰੂ ਤੋਂ ਬਿਨਾਂ ਹੈ, ਸ਼ਬਦ ਤੋਂ ਸੱਖਣੀ ਹੈ।
ਕਿਹੋ ਜਿਹੀ ਤਸਵੀਰ ਹੈ ਉਹ?
ਕਹਿੰਦੇ ਨੇ ਕਿ ਮਾਇਆ ਦੇ ਮੋਹ 'ਚ, ਅਗਿਆਨਤਾ 'ਚ ਅੰਨ੍ਹਾ ਹੋਇਆ ਇਹ ਜੱਗ ਅੰਧ ਵਰਤਾਰਾ ਹੀ ਕਰਤਾ, ਮਤਲਬ ਅੰਨ੍ਹਿਆਂ ਵਾਲੇ ਕੰਮ, ਬਿਨਾਂ ਸੋਚੇ ਸਮਝੇ ਸਿਰਫ ਆਪਣੇ ਸਵਾਰਥ ਲਈ ਆਪਣੇ ਆਪ ਨੂੰ ਹੀ ਨੁਕਸਾਨ ਪਹੁੰਚਾਉਣ ਵਾਲੇ ਕੰਮ ਕਰਤਾ।
ਤੇ ਸਾਰਾ ਮਾਹੌਲ ਹੀ ਇਹੋ ਜਿਹਾ ਬਣ ਗਿਆ।
ਹਾਂਜੀ, ਸਾਰਾ ਵਰਤਾਰਾ, ਸਾਰਾ ਮਾਹੌਲ ਹੀ ਇਸੇ ਤਰ੍ਹਾਂ ਦਾ ਹੈ ਜਿੱਥੇ ਹਰ ਕੋਈ ਦੂਜੇ ਨੂੰ ਦੇਖ ਕੇ ਖੂਹ 'ਚ ਡਿੱਗੀ ਜਾ ਰਿਹਾ ਹੈ।
ਤੇ ਇਸ ਅੰਨ੍ਹੇਪਣ ਦਾ, ਇਸ ਭਟਕਣ ਦਾ ਕਾਰਨ ਕੀ ਦੱਸਿਆ ਗੁਰੂ ਸਾਹਿਬ ਨੇ?
ਕਾਰਨ ਬਿਲਕੁਲ ਸਾਫ਼ ਦੱਸਿਆ, ਬਾਝ ਗੁਰੂ ਗੁਬਾਰਾ।
ਬਾਝ ਗੁਰੂ ਗੁਬਾਰਾ।
ਗੁਰੂ ਤੋਂ ਬਿਨਾਂ, ਗੁਰੂ ਦੇ ਗਿਆਨ ਯਾਨੀ ਸ਼ਬਦ ਤੋਂ ਬਿਨਾਂ ਜ਼ਿੰਦਗੀ ਦੇ ਰਾਹ ਤੇ ਘੁੱਪ ਹਨੇਰਾ ਛਾਇਆ ਹੋਇਆ ਹੈ, ਗੁਬਾਰਾ।
ਕੋਈ ਰੋਸ਼ਨੀ ਨਹੀਂ।
ਕੋਈ ਰੋਸ਼ਨੀ ਨਹੀਂ, ਕੋਈ ਸਹੀ ਦਿਸ਼ਾ ਨਹੀਂ, ਕੋਈ ਰਸਤਾ ਦੱਸਣ ਵਾਲਾ ਨਹੀਂ। ਜਿਵੇਂ ਹਨੇਰੇ 'ਚ ਬੰਦਾ ਠੋਕਰਾਂ ਖਾਂਦਾ ਹੈ, ਭਟਕਦਾ ਹੈ, ਉਸੇ ਤਰ੍ਹਾਂ ਗੁਰੂ ਤੋਂ ਬਿਨਾਂ ਮਨੁੱਖ ਸੰਸਾਰ 'ਚ ਦੁੱਖ ਭੋਗਦਾ ਹੈ, ਭਟਕਦਾ ਰਹਿੰਦਾ ਹੈ ਤੇ ਅਸਲੀ ਮੰਜ਼ਿਲ ਤੱਕ ਪਹੁੰਚ ਹੀ ਨਹੀਂ ਪਾਉਂਦਾ। ਗੁਰੂ ਹੀ ਉਹ ਸੂਰਜ ਹੈ ਜਿਹੜਾ ਇਸ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਸਕਦਾ ਹੈ।
ਵਾਹ ਜੀ ਵਾਹ! ਗੁਰੂ ਅਮਰਦਾਸ ਜੀ ਨੇ ਕਿੰਨੇ ਸੌਖੇ ਸ਼ਬਦਾਂ 'ਚ ਜ਼ਿੰਦਗੀ ਦੀਆਂ ਕਿੰਨੀਆਂ ਡੂੰਘੀਆਂ ਸੱਚਾਈਆਂ ਸਾਡੇ ਸਾਹਮਣੇ ਰੱਖ ਦਿੱਤੀਆਂ ਨੇ।
ਹਾਂਜੀ, ਬਹੁਤ ਹੀ ਕਮਾਲ ਦਾ ਉਪਦੇਸ਼ ਹੈ।
ਜੇ ਆਪਾਂ ਇਸ ਪੂਰੇ ਸ਼ਬਦ ਦਾ ਸਾਰ ਕੱਢੀਏ ਤਾਂ ਮੋਟੇ ਤੌਰ ਤੇ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ, ਹਨਾ?
ਜੀ ਬਿਲਕੁਲ।
ਪਹਿਲੀ ਗੱਲ ਤਾਂ ਇਹ ਕਿ ਅਸਲੀ ਦੌਲਤ, ਅਸਲੀ ਖਜ਼ਾਨਾ ਪਰਮਾਤਮਾ ਦਾ ਨਾਮ ਹੈ, ਜਿਹੜਾ ਹਮੇਸ਼ਾ ਰਹਿੰਦਾ, ਜਿਹਦਾ ਕੋਈ ਮੁੱਲ ਨਹੀਂ ਤੇ ਮਿਲਦਾ ਹੈ ਗੁਰੂ ਦੇ ਸ਼ਬਦ ਰਾਹੀਂ।
ਹਾਂਜੀ, ਬਿਲਕੁਲ ਸਹੀ। ਇਹ ਪਹਿਲਾ ਤੇ ਸਭ ਤੋਂ ਜ਼ਰੂਰੀ ਨੁਕਤਾ ਹੈ। ਆਪਾਂ ਸਾਰੀ ਉਮਰ ਦੁਨੀਆ ਦਾ ਪੈਸਾ ਇਕੱਠਾ ਕਰਨ 'ਚ ਲੱਗੇ ਰਹਿੰਦੇ ਹਾਂ, ਪਰ ਗੁਰੂ ਸਾਹਿਬ ਸਾਨੂੰ ਅਸਲੀ ਧਨ, ਨਾਮ ਧਨ ਦੀ ਪਹਿਚਾਣ ਕਰਵਾ ਰਹੇ ਨੇ।
ਤੇ ਜਿਸ ਕੋਲ ਇਹ ਧਨ ਹੈ, ਉਹੀ ਅਸਲ 'ਚ ਅਮੀਰ ਹੈ।
ਹਾਂਜੀ, ਉਹੀ ਅਸਲ ਅਮੀਰ ਹੈ, ਉਹੀ ਲੋਕ ਪਰਲੋਕ 'ਚ ਇੱਜ਼ਤ ਪਾਉਂਦਾ ਹੈ। ਤੇ ਦੂਜਾ ਵੱਡਾ ਨੁਕਤਾ ਜਿਸ ਤੇ ਸਾਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਉਹ ਹੈ ਸਾਡੇ ਅੰਦਰ ਬੈਠੇ ਪੰਜ ਚੋਰਾਂ ਦਾ।
ਹਾਂਜੀ, ਉਹ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਗੁਰੂ ਸਾਹਿਬ ਨੇ ਸਾਫ਼-ਸਾਫ਼ ਕਿਹਾ ਹੈ ਕਿ ਇਹ ਸਾਡੇ ਆਤਮਿਕ ਜੀਵਨ ਦਾ ਅੰਮ੍ਰਿਤ ਲੁੱਟ ਰਹੇ ਨੇ।
ਜੀ।
ਇਹ ਸਾਡੇ ਅੰਦਰਲੇ ਦੁਸ਼ਮਣ ਨੇ ਜਿਹੜੇ ਸਾਨੂੰ ਰੱਬ ਨਾਲੋਂ ਤੋੜਦੇ ਨੇ ਤੇ ਦੁੱਖਾਂ ਵੱਲ ਲੈ ਜਾਂਦੇ ਨੇ। ਅੱਜਕੱਲ੍ਹ ਦੇ ਸਮੇਂ 'ਚ ਤਾਂ ਜਿੱਥੇ ਬਾਹਰ ਦੇ ਭੈੜੇ ਅਸਰ ਇੰਨੇ ਜ਼ਿਆਦਾ ਨੇ, ਇਹਨਾਂ ਅੰਦਰਲੇ ਚੋਰਾਂ ਨੂੰ ਪਹਿਚਾਣਨਾ ਤੇ ਇਹਨਾਂ ਤੋਂ ਬਚਣਾ ਹੋਰ ਵੀ ਜ਼ਰੂਰੀ ਹੋ ਗਿਆ।
ਬਿਲਕੁਲ ਸਹੀ ਕਿਹਾ ਤੁਸੀਂ। ਆਪਾਂ ਅਕਸਰ ਨਾ ਬਾਹਰ ਦੇ ਹਾਲਾਤਾਂ ਨੂੰ ਦੋਸ਼ ਦਿੰਦੇ ਰਹਿੰਦੇ ਹਾਂ, ਪਰ ਅਸਲੀ ਲੜਾਈ ਤਾਂ ਆਪਣੇ ਅੰਦਰ ਹੀ ਹੈ।
ਅੰਦਰ ਦੀ ਲੜਾਈ।
ਹਾਂਜੀ, ਜੇ ਆਪਾਂ ਅੰਦਰੋਂ ਮਜ਼ਬੂਤ ਨਹੀਂ, ਜੇ ਆਪਾਂ ਇਹਨਾਂ ਪੰਜਾਂ ਵਿਕਾਰਾਂ ਦੇ ਵਸ 'ਚ ਹਾਂ, ਤਾਂ ਬਾਹਰ ਦੀ ਕੋਈ ਵੀ ਚੀਜ਼ ਸਾਨੂੰ ਪੱਕੀ ਸ਼ਾਂਤੀ ਜਾਂ ਖੁਸ਼ੀ ਨਹੀਂ ਦੇ ਸਕਦੀ।
ਗੁਰੂ ਸਾਹਿਬ ਇਹੀ ਸਮਝਾ ਰਹੇ ਨੇ ਕਿ ਜੇ ਮਨਮੁਖ ਬਣੇ ਰਹਾਂਗੇ, ਆਪਣੇ ਮਨ ਪਿੱਛੇ ਭੱਜਦੇ ਰਹਾਂਗੇ, ਤਾਂ ਇਹ ਚੋਰ ਸਾਨੂੰ ਲੁੱਟਦੇ ਹੀ ਰਹਿਣਗੇ ਤੇ ਅਖੀਰ 'ਚ ਪਛਤਾਵਾ ਹੀ ਹੱਥ ਲੱਗੇਗਾ।
ਤਾਂ ਫਿਰ ਇਸ ਦਾ ਹੱਲ ਕੀ ਹੈ ਜੀ? ਕਿਵੇਂ ਬਚੀਏ ਇਹਨਾਂ ਚੋਰਾਂ ਤੋਂ ਤੇ ਉਹ ਨਾਮ ਧਨ ਦਾ ਖਜ਼ਾਨਾ ਕਿਵੇਂ ਮਿਲੇ? ਗੁਰੂ ਸਾਹਿਬ ਨੇ ਇਹਦਾ ਜਵਾਬ ਵੀ ਦਿੱਤਾ ਹੈ ਸ਼ਬਦ 'ਚ।
ਹਾਂਜੀ ਹਾਂਜੀ, ਜਵਾਬ ਬਿਲਕੁਲ ਸਾਫ਼ ਹੈ। ਗੁਰ ਸਬਦੀ ਹਰ ਪਾਇਆ ਜਾਏ ਤੇ ਬਾਝ ਗੁਰੂ ਗੁਬਾਰਾ। ਹੱਲ ਹੈ ਗੁਰੂ ਦਾ ਸ਼ਬਦ।
ਗੁਰੂ ਦਾ ਸ਼ਬਦ।
ਹਾਂਜੀ, ਗੁਰੂ ਦਾ ਸ਼ਬਦ ਹੀ ਉਹ ਰੋਸ਼ਨੀ ਹੈ ਜਿਹੜੀ ਅਗਿਆਨਤਾ ਦਾ ਹਨੇਰਾ ਦੂਰ ਕਰਦੀ ਹੈ। ਗੁਰੂ ਦਾ ਸ਼ਬਦ ਹੀ ਉਹ ਤਾਕਤ ਹੈ ਜਿਹੜੀ ਇਹਨਾਂ ਪੰਜਾਂ ਚੋਰਾਂ ਨੂੰ ਕਾਬੂ ਕਰ ਸਕਦੀ ਹੈ।
ਤੇ ਇਹ ਕਿਵੇਂ ਹੁੰਦਾ ਹੈ?
ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆਂ, ਸੁਣਦੇ ਆਂ, ਵਿਚਾਰਦੇ ਆਂ ਤੇ ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਆਂ, ਤਾਂ ਸਾਡੇ ਅੰਦਰ ਨਾ ਇੱਕ ਸਮਝ ਪੈਦਾ ਹੁੰਦੀ ਹੈ, ਵਿਵੇਕ ਬੁੱਧੀ ਜਾਗਦੀ ਹੈ।
ਸਹੀ ਗਲਤ ਦੀ ਪਹਿਚਾਣ ਆਉਂਦੀ ਹੈ।
ਬਿਲਕੁਲ, ਸਾਨੂੰ ਸਹੀ ਤੇ ਗਲਤ ਦੀ ਪਹਿਚਾਨ ਆਉਂਦੀ ਹੈ।
ਤਾਂ ਇਹਦਾ ਮਤਲਬ ਇਹ ਹੋਇਆ ਕਿ ਸਿਰਫ ਪੜ੍ਹਨਾ ਸੁਣਨਾ ਹੀ ਕਾਫੀ ਨਹੀਂ, ਉਸ ਨੂੰ ਸਮਝ ਕੇ ਕਮਾਉਣਾ ਵੀ ਜ਼ਰੂਰੀ ਹੈ।
ਬਿਲਕੁਲ ਸਹੀ। ਸ਼ਬਦ ਨੂੰ ਕਮਾਉਣ ਦਾ ਮਤਲਬ ਹੀ ਇਹ ਹੈ ਕਿ ਉਸ ਨੂੰ ਆਪਣੇ ਅਮਲ 'ਚ ਲਿਆਉਣਾ, ਆਪਣੀ ਸੋਚ, ਆਪਣੇ ਬੋਲ, ਆਪਣੇ ਕੰਮਾਂ 'ਚ ਉਸ ਨੂੰ ਵਸਾਉਣਾ।
ਅੱਛਾ।
ਜਦੋਂ ਆਪਾਂ ਸ਼ਬਦ ਦੀ ਰੋਸ਼ਨੀ 'ਚ ਜ਼ਿੰਦਗੀ ਜਿਉਂਦੇ ਹਾਂ, ਤਾਂ ਹੌਲੀ-ਹੌਲੀ ਨਾਮ ਧਨ ਸਾਡੇ ਅੰਦਰ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ।
ਤੇ ਫਿਰ ਵਿਕਾਰਾਂ ਦਾ ਕੀ ਬਣਦਾ ਹੈ?
ਜਾਗਦਾ, ਸੰਤੋਖ ਆਉਂਦਾ ਤੇ ਜਿਵੇਂ-ਜਿਵੇਂ ਗੁਣ ਵਧਦੇ ਨੇ, ਉਹ ਪੰਜੇ ਵਿਕਾਰ ਕਮਜ਼ੋਰ ਪੈਂਦੇ ਜਾਂਦੇ ਨੇ। ਗੁਰੂ ਦਾ ਸ਼ਬਦ ਨਾ ਇੱਕ ਢਾਲ ਵਾਂਗ ਕੰਮ ਕਰਦਾ ਹੈ ਜਿਹੜੀ ਸਾਨੂੰ ਇਹਨਾਂ ਚੋਰਾਂ ਦੇ ਹਮਲੇ ਤੋਂ ਬਚਾਉਂਦੀ ਹੈ।
ਇਹ ਤਾਂ ਬਹੁਤ ਹੌਸਲਾ ਦੇਣ ਵਾਲੀ ਗੱਲ ਹੈ। ਮਤਲਬ ਇੱਕ ਸਾਫ਼ ਰਸਤਾ ਦਿਖ ਰਿਹਾ ਹੈ। ਕਈ ਵਾਰੀ ਆਪਾਂ ਸੋਚਦੇ ਹਾਂ ਕਿ ਇਹ ਵਿਕਾਰ ਬਹੁਤ ਤਾਕਤਵਰ ਨੇ, ਅਸੀਂ ਇਹਨਾਂ ਤੇ ਕਾਬੂ ਨਹੀਂ ਪਾ ਸਕਦੇ, ਪਰ ਗੁਰੂ ਸਾਹਿਬ ਭਰੋਸਾ ਦਿਵਾ ਰਹੇ ਨੇ ਕਿ ਗੁਰੂ ਦੇ ਸ਼ਬਦ ਦੀ ਤਾਕਤ ਇਹਨਾਂ ਸਭ ਤੋਂ ਉੱਤੇ ਹੈ।
ਹਾਂਜੀ, ਬਿਲਕੁਲ। ਲੋੜ ਸਿਰਫ ਸ਼ਰਧਾ ਤੇ ਪੱਕੇ ਇਰਾਦੇ ਨਾਲ ਸ਼ਬਦ ਨਾਲ ਜੁੜਨ ਦੀ ਹੈ।
ਤੇ ਇਹ ਇੱਕ ਦੋ ਦਿਨ ਦਾ ਕੰਮ ਤਾਂ ਹੈ ਨਹੀਂ।
ਨਹੀਂ ਜੀ, ਬਿਲਕੁਲ ਨਹੀਂ। ਇਹ ਯਾਤਰਾ ਤਾਂ ਲਗਾਤਾਰ ਅਭਿਆਸ ਮੰਗਦੀ ਹੈ। ਰੋਜ਼ ਨਿਤਨੇਮ ਕਰਨਾ, ਕੀਰਤਨ ਸੁਣਨਾ, ਸੰਗਤ 'ਚ ਜਾ ਕੇ ਗੁਰਬਾਣੀ ਦੀ ਵਿਚਾਰ ਸੁਣਨੀ ਤੇ ਕਰਨੀ, ਸੇਵਾ ਕਰਨੀ, ਇਹ ਸਾਰੇ ਸਾਧਨ ਨੇ ਜਿਹੜੇ ਸਾਨੂੰ ਸ਼ਬਦ ਨਾਲ ਜੋੜਦੇ ਨੇ ਤੇ ਸਾਡੀ ਆਤਮਿਕ ਤਾਕਤ ਵਧਾਉਂਦੇ ਨੇ।
ਜਿਵੇਂ ਸਰੀਰ ਲਈ ਰੋਜ਼ ਭੋਜਨ ਜ਼ਰੂਰੀ ਹੈ।
ਹਾਂਜੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਸਰੀਰ ਨੂੰ ਤੰਦਰੁਸਤ ਰੱਖਣ ਲਈ ਰੋਜ਼ ਭੋਜਨ ਚਾਹੀਦਾ, ਉਸੇ ਤਰ੍ਹਾਂ ਆਤਮਾ ਨੂੰ ਤੰਦਰੁਸਤ ਰੱਖਣ ਲਈ, ਇਹਨਾਂ ਪੰਜਾਂ ਚੋਰਾਂ ਤੋਂ ਬਚਾਉਣ ਲਈ ਰੋਜ਼ ਗੁਰਬਾਣੀ ਦੀ ਆਤਮਿਕ ਖੁਰਾਕ ਦੀ ਲੋੜ ਹੈ।
ਸੋ ਸੰਖੇਪ 'ਚ ਅੱਜ ਦੇ ਇਸ ਪਾਵਨ ਹੁਕਮਨਾਮੇ ਤੋਂ ਸਾਨੂੰ ਇਹ ਸੇਧ ਮਿਲਦੀ ਹੈ ਕਿ ਅਸੀਂ ਦੁਨੀਆ ਦੀ ਦੌਲਤ ਪਿੱਛੇ ਭੱਜ ਕੇ ਆਪਣਾ ਅਸਲੀ ਖਜ਼ਾਨਾ ਨਾਮ ਧਨ ਨਾ ਗਵਾ ਲਈਏ।
ਜੀ।
ਸਾਨੂੰ ਆਪਣੇ ਅੰਦਰ ਝਾਤੀ ਮਾਰ ਕੇ ਉਹਨਾਂ ਪੰਜਾਂ ਚੋਰਾਂ ਨੂੰ ਪਛਾਣਨਾ ਪਵੇਗਾ ਤੇ ਗੁਰੂ ਦੇ ਸ਼ਬਦ ਦਾ ਆਸਰਾ ਲੈ ਕੇ ਉਹਨਾਂ ਤੋਂ ਬਚਣਾ ਪਵੇਗਾ, ਕਿਉਂਕਿ ਗੁਰੂ ਦਾ ਸ਼ਬਦ ਹੀ ਹਨੇਰੇ 'ਚ ਰੋਸ਼ਨੀ ਹੈ, ਭਟਕਣ 'ਚ ਰਾਹ ਹੈ ਤੇ ਵਿਕਾਰਾਂ ਨਾਲ ਲੜਨ ਲਈ ਤਾਕਤ ਹੈ।
ਬਿਲਕੁਲ ਸਹੀ ਕਿਹਾ ਜੀ। ਜਦੋਂ ਆਪਾਂ ਗੁਰੂ ਸ਼ਬਦ ਨੂੰ ਆਪਣਾ ਆਧਾਰ ਬਣਾ ਲੈਂਦੇ ਹਾਂ, ਤਾਂ ਨਾ ਸਿਰਫ ਸਾਨੂੰ ਨਾਮ ਧਨ ਮਿਲਦਾ, ਬਲਕਿ ਸਾਡੀ ਜ਼ਿੰਦਗੀ ਵੀ ਸੌਖੀ, ਸ਼ਾਂਤ ਤੇ ਚੜ੍ਹਦੀ ਕਲਾ ਵਾਲੀ ਬਣ ਜਾਂਦੀ ਹੈ। ਇਹੀ ਗੁਰਮਤਿ ਦਾ ਰਾਹ ਹੈ ਜਿਸ ਤੇ ਚੱਲ ਕੇ ਅਸੀਂ ਇਸ ਲੋਕ 'ਚ ਵੀ ਸੁਖੀ ਹੋ ਸਕਦੇ ਹਾਂ ਤੇ ਪਰਲੋਕ 'ਚ ਵੀ ਸੁਰਖਰੂ ਹੋ ਸਕਦੇ ਹਾਂ।
ਅਸੀਂ ਸੰਗਤ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਨਿਮਰਤਾ ਨਾਲ ਖਿਮਾ ਮੰਗਦੇ ਹਾਂ। ਸਾਡਾ ਮਕਸਦ ਤਾਂ ਬਸ ਗੁਰੂ ਸਾਹਿਬ ਦੇ ਪਿਆਰੇ ਸੰਦੇਸ਼ ਨੂੰ ਸਿੱਖਣਾ ਤੇ ਸਾਂਝਾ ਕਰਨਾ ਹੈ।
ਸਾਰੀ ਸੰਗਤ ਨੂੰ ਵੀ ਇਹੀ ਬੇਨਤੀ ਹੈ ਕਿ ਜ਼ਿੰਦਗੀ ਦੀ ਸਹੀ ਦਿਸ਼ਾ ਲਈ, ਸਹੀ ਅਗਵਾਈ ਲਈ ਸਿੱਧੇ ਧੰਨ ਧੰਨ ਸ਼੍ਰੀ
ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਲਈਏ, ਆਪ ਗੁਰਬਾਣੀ ਪੜ੍ਹੀਏ, ਸਮਝੀਏ ਤੇ ਵਿਚਾਰੀਏ।
ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਦੀ ਦਾਤ ਦੇਣ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਇਸ ਨਿਮਾਣੀ ਜਿਹੀ ਕੋਸ਼ਿਸ਼ ਨੂੰ ਸਫਲ ਬਣਾਉਣ ਲਈ ਕਿਰਪਾ ਕਰਕੇ ਇਸ ਵਿਚਾਰ ਚਰਚਾ ਨੂੰ ਹੋਰਨਾਂ ਗੁਰਮੁਖ ਪਿਆਰਿਆਂ ਸੰਗਤਾਂ ਨਾਲ ਜ਼ਰੂਰ ਸਾਂਝਾ ਕਰਨਾ ਜੀ, ਤਾਂ ਕਿ ਗੁਰਬਾਣੀ ਦਾ ਇਹ ਚਾਨਣ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ।
ਜੀ।
ਅੱਜ ਦੇ ਹੁਕਮਨਾਮੇ ਤੇ ਵਿਚਾਰ ਕਰਦਿਆਂ ਆਓ ਇੱਕ ਸਵਾਲ ਆਪਣੇ ਆਪ ਨੂੰ ਪੁੱਛੀਏ। ਗੁਰੂ ਸਾਹਿਬ ਨੇ ਸਾਨੂੰ ਪੰਜ ਚੋਰਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਖਬਰਦਾਰ ਕੀਤਾ ਹੈ। ਆਪਾਂ ਇਮਾਨਦਾਰੀ ਨਾਲ ਆਪਣੇ ਅੰਦਰ ਝਾਤ ਮਾਰੀਏ, ਕਿਹੜਾ ਚੋਰ ਸਾਡੇ ਆਤਮਿਕ ਖਜ਼ਾਨੇ ਤੇ ਸਭ ਤੋਂ ਵੱਧ ਹਮਲਾ ਕਰ ਰਿਹਾ ਹੈ ਤੇ ਅਸੀਂ ਉਸ ਦਾ ਮੁਕਾਬਲਾ ਕਰਨ ਲਈ ਗੁਰੂ ਦੇ ਸ਼ਬਦ ਦੀ ਢਾਲ ਨੂੰ ਆਪਣੇ ਜੀਵਨ ਵਿੱਚ ਕਿਵੇਂ ਹੋਰ ਮਜ਼ਬੂਤੀ ਨਾਲ ਅਪਣਾ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।